ਫਿਲਮ ਸਟਾਰ ਕੰਗਣਾ ਰਣੌਤ ਅੱਜ ਬਠਿੰਡਾ ਦੀ ਅਦਾਲਤ ਦੇ ਵਿੱਚ ਹੋਵੇਗੀ ਪੇਸ਼। POSU-NAMA ਚੈਨਲ ਤੇ ਆਪ ਸਭ ਦਾ ਸਵਾਗਤ ਹੈ। ਦੋਸਤੋ, ਜਿਵੇਂ ਤੁਸੀਂ ਜਾਣਦੇ ਹੋ ਕਿ ਕੰਗਣਾ ਰਣੌਤ ਆਪਣੇ ਬੜਬੋਲੇਪਨ ਨੂੰ ਮੱਦੇਨਜ਼ਰ ਰੱਖਦਿਆਂ ਹੋਇਆਂ ਕਾਫੀ ਜ਼ਿਆਦਾ ਵਿਵਾਦਾਂ ਵਿੱਚ ਰਹਿੰਦੀ ਹੈ ਔਰ ਅੱਜ ਬਠਿੰਡਾ ਦੀ ਮਾਨਯੋਗ ਅਦਾਲਤ ਵਿੱਚ ਖੁਦ ਪੇਸ਼ ਹੋਵੇਗੀ ਕੰਗਣਾ ਰਣੌਤ। ਕੰਗਣਾ ਰਣੌਤ ਦੀ ਵੀਡੀਓ ਕਾਨਫਰੈਂਸਿੰਗ ਰਾਹੀਂ ਜੋ ਪੇਸ਼ੀ ਹੋਣ ਦੀ ਅਰਜ਼ੀ ਸੀ, ਉਹ ਮਾਨਯੋਗ ਅਦਾਲਤ ਦੇ ਵੱਲੋਂ ਖਾਰਜ ਕਰ ਦਿੱਤੀ ਗਈ ਸੀ। ਦੱਸ ਦਈਏ ਕਿ ਕਿਸਾਨੀ ਅੰਦੋਲਨ ਦੇ ਦੌਰਾਨ ਕੁਝ ਇਹੋ ਜਿਹੇ ਇਹਨਾਂ ਦੇ ਬਿਆਨ ਜਿਹੜੇ ਸੀ ਜੋ ਕਿਸੇ ਨੂੰ ਵੀ ਪਸੰਦ ਨਹੀਂ ਸੀ, ਉਹਨਾਂ ਬਿਆਨਾਂ ਕਰਕੇ ਬੀਬੀ ਮਹਿੰਦਰ ਕੌਰ ਜੀ ਨੇ ਇਸ ਔਰਤ ਦੇ ਉੱਪਰ, ਕੰਗਣਾ ਰਣੌਤ ਦੇ ਉੱਪਰ ਮਾਨਹਾਨੀ ਦਾ ਕੇਸ ਜਿਹੜਾ ਉਹ ਦਾਇਰ ਕੀਤਾ ਸੀ। ਉਸ ਮੁਕੱਦਮੇ ਨੂੰ ਮੱਦੇਨਜ਼ਰ ਰੱਖਦਿਆਂ ਹੋਇਆਂ ਕੰਗਣਾ ਰਣੌਤ ਅੱਜ ਬਠਿੰਡੇ ਦੀ ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਹੋਵੇਗੀ। ਕਿਸਾਨੀ ਅੰਦੋਲਨ ਦੇ ਦੌਰਾਨ ਕੰਗਣਾ ਨੇ ਬੀਬੀ ਮਹਿੰਦਰ ਕੌਰ ਜੀ ਦੇ ਉੱਪਰ ਇੱਕ ਬਹੁਤ ਹੀ ਭੱਦੀ ਟਿੱਪਣੀ ਕੀਤੀ ਸੀ ਔਰ ਉਸ ਟਿੱਪਣੀ ਨੂੰ ਕਿਤੇ ਨਾ ਕਿਤੇ ਬੀਬੀ ਮਹਿੰਦਰ ਕੌਰ ਸਹਾਰ ਨਾ ਸਕੀ ਔਰ ਉਸਨੇ ਮਾਨਯੋਗ ਅਦਾਲਤ ਦੇ ਵਿੱਚ ਮੁਕੱਦਮਾ ਦਾਇਰ ਕਰ ਦਿੱਤਾ। ਦੱਸ ਦਈਏ ਕਿ ਕੰਗਣਾ ਰਣੌਤ ਇਸ ਸਮੇਂ ਹਿਮਾਚਲ ਪ੍ਰਦੇਸ਼ ਤੋਂ ਭਾਜਪਾ ਦੀ ਸੰਸਦ ਜਿਹੜੀ ਹੈ ਉਹ ਚੁਣੀ ਗਈ ਹੈ ਔਰ ਕੰਗਣਾ ਰਣੌਤ ਅੱਜ ਬਠਿੰਡੇ ਦੀ ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਹੋਵੇਗੀ। ਦੋਸਤੋ, ਕੰਗਣਾ ਰਣੌਤ ਨੇ ਬੜੇ ਅਜਿਹੇ ਬਿਆਨ ਦਿੱਤੇ ਨੇ ਜਿਸ ਨੂੰ ਕੋਈ ਵੀ ਪਸੰਦ ਨਹੀਂ ਕਰਦਾ। ਹਾਲਾਂਕਿ ਉਸ ਨੂੰ ਚਾਹੀਦਾ ਹੈ ਕਿ ਉਹਨਾਂ ਨੂੰ ਮੰਡੀ ਇਲਾਕੇ ਨੇ, ਮੰਡੀ ਲੋਕ ਸਭਾ ਤੋਂ ਸੀਟ ਜਿੱਤ ਕੇ ਆਈ ਹੈ, ਤੁਹਾਡੇ ਕੋਲ ਤਾਂ ਇੱਕ ਮੌਕਾ ਹੈ, ਲੋਕਾਂ ਦੇ ਨਾਲ ਜੁੜਨ ਦਾ ਮੌਕਾ ਹੈ। ਤੁਸੀਂ ਇਸ ਤਰ੍ਹਾਂ ਦੀ ਬਿਆਨਬਾਜ਼ੀ ਕਰਕੇ ਤਾਂ ਆਪ ਹੀ ਜ਼ੀਰੋ ਹੋਈ ਜਾਂਦੇ ਹੋ। ਔਰ ਫਿਰ ਤੁਸੀਂ ਦੇਖੋ ਕਿ ਚੰਡੀਗੜ੍ਹ ਏਅਰਪੋਰਟ ਦੇ ਉੱਪਰ ਕੰਗਣਾ ਰਣੌਤ ਦੇ ਥੱਪੜ ਵੀ ਵੱਜਾ ਸੀਗਾ। ਕੁਲਵਿੰਦਰ ਕੌਰ ਨਾਮ ਦੀ ਇੱਕ ਸਿਕਿਉਰਿਟੀ ਦੇ ਵਿੱਚ ਲੜਕੀ ਸੀ, ਇਹ ਵੀ ਫੋਟੋਆਂ ਤੇ ਜਿਹੜੀਆਂ ਤੁਸੀਂ ਬੜੀਆਂ ਵੇਖੀਆਂ ਨੇ। ਉਹ ਕਿਤੇ ਨਾ ਕਿਤੇ ਉਹ ਗੁੱਸਾ ਸੀ, ਉਹ ਗੁੱਸਾ ਸੀਗਾ ਕਿਉਂਕਿ ਤਕਰੀਬਨ ਦੋ ਸਾਲ ਤੱਕ ਕਿਸਾਨ ਭਰਾ, ਮਜ਼ਦੂਰ ਭਰਾ ਜਿਹੜੇ ਕਿ ਦਿੱਲੀ ਦੇ ਅਲੱਗ-ਅਲੱਗ ਬਾਰਡਰਾਂ ਦੇ ਉੱਪਰ ਇਨਸਾਫ ਲੈਣ ਵਾਸਤੇ, ਇਹ ਨਹੀਂ ਹੈ ਆਪਣੇ ਮਤਲਬ ਕਿ ਕਿਸੇ ਗਲਤ ਚੀਜ਼ ਦੀ ਮਤਲਬ ਮੰਗ, ਉਹ ਚੀਜ਼ਾਂ ਮੰਗੀਆਂ ਸਨ, ਉਹ ਕਾਨੂੰਨ ਮੰਗੇ ਸੀ ਜੋ ਕਿਸਾਨਾਂ ਲਈ ਇੱਕ ਕਹਿ ਸਕਦੇ ਹਾਂ ਕਿ ਬਹੁਤ ਹੀ ਨੈਗੇਟਿਵ ਜਾ ਰਹੇ ਸਨ ਔਰ ਉਸ ਨਾਲ ਉਹਨਾਂ ਕਾਨੂੰਨਾਂ ਨੂੰ ਵਾਪਸ ਲੈਣ ਵਾਸਤੇ ਤਕਰੀਬਨ ਦੋ ਸਾਲ ਤੱਕ ਗਰਮੀਆਂ ਦੇ ਦਿਨ, ਸਰਦੀਆਂ ਦੇ ਦਿਨ, ਬਰਸਾਤਾਂ ਦੇ ਦਿਨਾਂ ਵਿੱਚ, ਮੁਸ਼ਕਲ ਦਿਨਾਂ ਦੇ ਵਿੱਚ ਕਿਸਾਨ ਟੈਂਟ ਲਗਾ ਕੇ ਅਲੱਗ-ਅਲੱਗ ਬਾਰਡਰਾਂ ਤੇ ਰਹੇ ਨੇ। ਔਰ ਜਦੋਂ ਉਸ ਦੁੱਖ ਦੀ ਘੜੀ ਵਿੱਚ, ਦੇਖੋ ਦੁੱਖ ਦੀ ਘੜੀ ਮੈਂ ਇਸ ਕਰਕੇ ਕਹਿ ਰਿਹਾ ਕਿ ਘਰ ਤੋਂ ਬਾਹਰ ਜਾਣਾ, ਪਿੱਛੇ ਕੰਮਕਾਜ ਵੀ ਸਫਰ ਹੋਣੇ, ਬੱਚੇ ਅਲੱਗ ਤਰ੍ਹਾਂ ਦੀਆਂ ਮੁਸ਼ਕਲਾਂ ਦੇ ਵਿੱਚ ਨਜ਼ਰ ਆਉਂਦੇ ਸੀ। ਕਿਸੇ ਦੀ ਕੋਈ ਸਰੀਰ ਬਿਮਾਰ ਸੀ, ਕੋਈ ਦਰਦ ਦੇ ਨਾਲ ਪੀੜਤ ਸੀਗਾ, ਕੋਈ ਕਿਸੇ ਦੇ ਨਾਲ, ਲੇਕਿਨ ਆਪਣੀ ਡਿਊਟੀ ਨੂੰ ਮੱਦੇਨਜ਼ਰ ਰੱਖਦੇ ਹੋਇਆਂ ਦਿੱਲੀ ਦੇ ਅਲੱਗ-ਅਲੱਗ ਬਾਰਡਰਾਂ ਤੇ ਪਹਿਰਾ ਦਿੰਦੇ ਰਹੇ ਔਰ ਸਰਕਾਰ ਦੇ ਉੱਪਰ ਪ੍ਰੈਸ਼ਰ ਬਣਾਉਂਦੇ ਰਹੇ ਆ ਕਿ ਕਿਸੇ ਨਾ ਕਿਸੇ ਤਰ੍ਹਾਂ ਜਿਹੜੇ ਕਾਨੂੰਨ ਹੈ ਇਹਨਾਂ ਨੂੰ ਵਾਪਸ ਲਿੱਤਾ ਜਾਵੇ ਔਰ ਕਿਸਾਨੀ ਤੇ ਮਾੜਾ ਪ੍ਰਭਾਵ ਇਹਨਾਂ ਕਾਨੂੰਨਾਂ ਦਾ ਨਾ ਪਵੇ। ਔਰ ਜਦੋਂ ਕੰਗਣਾ ਰਣੌਤ ਦਾ ਇਹ ਬਿਆਨ ਆਇਆ ਕਿ ਮਤਲਬ ਸੌ ਸੌ ਰੁਪਈਏ ਤੇ ਪੰਜਾਹ ਪੰਜਾਹ ਰੁਪਈਏ ਤੇ, ਮਤਲਬ ਦੁੱਖ ਲੱਗਦਾ ਹੈ, ਇਸ ਤਰ੍ਹਾਂ ਸ਼ਰਮ ਆਉਂਦੀ ਹੈ ਇਸ ਤਰ੍ਹਾਂ ਦੀ ਔਰਤ ਦੇ ਉੱਪਰ ਕਿ ਤੂੰ ਇੱਕ ਮਤਲਬ ਜ਼ਿੰਮੇਵਾਰ ਪਰਸਨੈਲਿਟੀ ਹੈ, ਲੋਕ ਤੈਨੂੰ ਫਿਲਮਾਂ ਵਿੱਚ ਦੇਖਦੇ ਨੇ, ਤੈਨੂੰ ਚੁਣ ਕੇ ਲੋਕ ਸਭਾ ਦੇ ਵਿੱਚ ਭੇਜਿਆ ਤੇ ਤੂੰ ਕਿਸ ਤਰ੍ਹਾਂ ਦੀ ਬਿਆਨਬਾਜ਼ੀ ਕਰ ਰਹੀ ਹੈ, ਕਿਸ ਤਰ੍ਹਾਂ ਦੇ ਹਾਲਾਤ ਨੇ ਤੇਰੇ। ਸੋ ਇਸ ਕਰਕੇ ਬੀਬੀ ਮਹਿੰਦਰ ਕੌਰ ਦੇ ਉਸ ਮੁਕੱਦਮੇ ਨੂੰ ਮੱਦੇਨਜ਼ਰ ਰੱਖਦਿਆਂ ਹੋਇਆਂ ਕੰਗਣਾ ਰਣੌਤ ਦੀ ਜਿਹੜੀ ਮਤਲਬ ਵੀਡੀਓ ਕਾਨਫਰੰਸ ਰਾਹੀਂ ਜਿਹੜੀ ਇਸ ਦੀ ਪੇਸ਼ੀ ਹੋਣੀ ਸੀ, ਔਰ ਇਸ ਨੇ ਲਿਖ ਕੇ ਵੀ ਦਿੱਤਾ ਸੀ ਕਿ ਮੈਨੂੰ ਜਿਹੜੀ ਮੇਰੀ ਮਤਲਬ ਪੇਸ਼ੀ ਹੈ ਉਹ ਬਕਾਇਦਾ ਤੌਰ ਤੇ ਵੀਡੀਓ ਕਾਨਫਰੰਸ ਰਾਹੀਂ ਹੋਣੀ ਚਾਹੀਦੀ ਹੈ, ਤੇ ਮਾਨਯੋਗ ਬਠਿੰਡਾ ਅਦਾਲਤ ਨੇ ਉਹ ਜਿਹੜਾ ਹੈ ਮਾਮਲੇ ਨੂੰ ਪੂਰੀ ਤਰ੍ਹਾਂ ਖਾਰਜ ਕਰ ਦਿੱਤਾ ਸੀ। ਔਰ ਬੀਬੀ ਮਹਿੰਦਰ ਕੌਰ ਜਿਸ ਨੇ ਇਸ ਇਸ ਮਤਲਬ ਮਜ਼ਾਕ ਨੂੰ ਕਹਿ ਸਕਦੇ, ਇਸ ਗੱਲ ਨੂੰ ਇਸ ਗੱਲ ਨੂੰ ਕੰਗਣਾ ਰਣੌਤ ਦੇ ਇਸ ਸਟਾਇਰ ਨੂੰ ਇਸ ਕਦਰ ਲਿਆ ਕਿ ਉਹ ਸੱਚਮੁੱਚ ਆਪੇ ਚੋਂ ਬਾਹਰ ਹੋ ਗਈ ਔਰ ਉਸਨੇ ਕਾਨੂੰਨ ਦੀ ਮਦਦ ਦੇ ਨਾਲ ਕੰਗਣਾ ਰਣੌਤ ਦੇ ਉੱਪਰ ਮਾਨਹਾਨੀ ਦਾ ਕੇਸ ਦਾਇਰ ਕਰ ਦਿੱਤਾ ਹੈ। ਔਰ ਹੁਣ ਦੇਖੋ ਤੁਸੀਂ ਕਿਸ ਤਰ੍ਹਾਂ ਖੱਜਲ ਖੁਆਰੀਆਂ ਹੁੰਦੀਆਂ ਨੇ। ਇਸੇ ਕਰਕੇ ਕਹਿੰਦੇ ਕਿ ਜ਼ੁਬਾਨ ਚੋਂ ਉਨੇ ਕੁ ਸ਼ਬਦ ਬੋਲੋ ਜੋ ਤੁਸੀਂ ਸੱਚਮੁੱਚ ਤੁਹਾਨੂੰ ਲੱਗਦਾ ਹੈ ਕਿ ਇਹਨਾਂ ਸ਼ਬਦਾਂ ਦੇ ਨਾਲ ਦੂਜਿਆਂ ਨੂੰ ਪ੍ਰੋਬਲਮ ਨਹੀਂ ਆਏਗੀ। ਹੁਣ ਇਸ ਐਕਟਰਸ ਨੇ, ਇਸ ਸੰਸਦ ਨੇ, ਕੰਗਣਾ ਰਣੌਤ ਨੇ ਅਜਿਹੇ ਸ਼ਬਦ ਜਿਹੜੇ ਬੋਲ ਦਿੱਤੇ ਗੁੱਸੇ ਵਿੱਚ ਆ ਕੇ, ਅੱਜ ਉਹਨਾਂ ਸ਼ਬਦਾਂ ਦਾ ਜਿਹੜਾ ਹੈ, ਉਹਨਾਂ ਸ਼ਬਦਾਂ ਦੇ ਕਰਕੇ ਕੰਗਣਾ ਰਣੌਤ ਦੀ ਜ਼ਿੰਦਗੀ ਸ਼ਿਕੰਜੇ ਵਿੱਚ ਫਸੀ ਹੋਈ ਹੈ। ਪਿੰਜਰੇ ਵਿੱਚ ਜਿਸ ਤਰ੍ਹਾਂ ਮਤਲਬ ਪੰਛੀ ਫੜਫੜਾ ਰਿਹਾ ਹੁੰਦਾ ਹੈ, ਕੰਗਣਾ ਰਣੌਤ ਦਾ ਵਸ ਨਹੀਂ ਚੱਲ ਰਿਹਾ ਕਿ ਉਹ ਹੁਣ ਕੀ ਕਰੇ। ਹਾਲਾਂਕਿ ਪ੍ਰੈਸ਼ਰ ਵੀ ਪਾਇਆ ਹੋਏਗਾ, ਪਹੁੰਚ ਗੇਂਜ ਵੀ ਕੀਤੀ ਹੋਏਗੀ ਕਿ ਚਲੋ ਮਾਤਾ ਜੀ ਮੰਨ ਜਾਓ, ਹੈ ਕੇਸ ਵਾਪਸ ਲੈ ਲਓ, ਪਰ ਪੰਜਾਬੀ ਜਦੋਂ ਕਦਮ ਚੁੱਕਦੇ ਨੇ ਤਾਂ ਫਿਰ ਉਹ ਕਦਮ ਪਿੱਛੇ ਚੁੱਕਣ ਵਾਸਤੇ ਨਹੀਂ, ਉਹ ਕਦਮ ਜਦੋਂ ਵੀ ਵਧੇਗਾ ਤਾਂ ਅੱਗੇ ਹੀ ਵਧੇਗਾ। ਸੋ ਅੱਜ ਕੰਗਣਾ ਰਣੌਤ ਦੀ ਬਠਿੰਡਾ ਮਾਨਯੋਗ ਅਦਾਲਤ ਦੇ ਵਿੱਚ ਪੇਸ਼ੀ ਹੈ ਔਰ ਇਸ ਤੇ ਰਹੇਗੀ POSU-NAMA ਚੈਨਲ ਦੀ ਨਜ਼ਰ, ਔਰ ਜੋ ਵੀ ਅਪਡੇਟ ਆਏਗੀ ਉਹ ਦੁਬਾਰਾ ਫਿਰ ਤੁਹਾਡੇ ਨਾਲ ਕੀਤੀ ਜਾਵੇਗੀ ਸ਼ੇਅਰ। POSU-NAMA ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਜੁੜੇ ਰਹੋ POSU-NAMA ਚੈਨਲ ਦੇ ਨਾਲ।